ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੌਪ ਕਲਾਸ ਜਰਸੀ ਦਾ ਨਗੀਨਾ ਦਿਖਾਉਣਾ। ਤਿੰਨ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ। ਸੋ ਵੀਰ ਕੋਲ ਬਹੁਤ ਸੋਹਣਾ ਟੌਪ ਕਲਾਸ ਨਗੀਨਾ, ਜਦੋਂ ਵੀ ਵੀਰ ਕੋਲ ਪਹੁੰਚਦੇ ਆ ਤਾਂ ਮੰਨ ਕੇ ਚੱਲੋ ਵੀ ਚੜ੍ਹਦੀ ਚੜ੍ਹਦੀ ਬੈਠ ਹੁੰਦੀ ਆ। ਸੋ ਅੱਜ ਆਪਾਂ ਤੁਹਾਨੂੰ ਖੂਬਸੂਰਤ ਨਗੀਨਾ ਸਪੈਸ਼ਲ ਇਹਦੀ ਕੱਲੇ ਨਗ ਦੀ ਵੀਡੀਓ ਕਵਰ ਕਰਕੇ ਦਿਖਾਉਂਦੇ ਪਏ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ। ਤੇ ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਇਹ ਵੱਡੇ ਭਰਾ ਦਾ ਨੰਬਰ ਆ।
ਠੀਕ ਹੈ।
ਤੇ ਇੱਕ ਵੀਰਾਂ ਨੂੰ ਬੇਨਤੀ ਹੈਗੀ ਤੇ ਆਪਾਂ ਨੂੰ ਵੀ ਨਾ ਤਾਂ ਤੋਕੜਾਂ ਵਾਲਾ ਫੋਨ ਲਾਇਆ ਕਰੇ, ਨਾ ਆਪਾਂ ਨੂੰ ਗੱਬਣਾ ਤੋਕੜ ਗੱਬਣਾ ਵਾਲਾ ਫੋਨ ਲਾਇਆ ਕਰੇ।
ਟੋਕੜ ਕਪੜਾ ਵਪਾਰ ਦੇ ਲੈਣ 'ਚ ਨਹੀਂ ਆਉਂਦੇ, ਕੋਈ ਵੀ ਕੋਈ ਵੀ ਨਹੀਂ ਲਿਆਉਂਦਾ ਹਨਾ।
ਆਪਣੇ ਵਪਾਰ ਦੀ ਲਾਈਨ 'ਚ ਹੈ ਨਹੀਂ ਬਈ, ਆਪਣੇ 'ਚ ਨਹੀਂ ਲਾਉਂਦੇ ਨਹੀਂ ਬਈ ਆਪਾਂ ਹੈਗੇ ਗੇ, ਉਹ ਆਪਣਾ ਹੈ ਨਹੀਂ ਕੰਮ ਹੀ ਆਪਣੇ ਕੋਲ ਤਾਜੀ ਦੀ ਕੰਮ ਆ ਗੱਲਾਂ।
ਠੀਕ ਹੈ, ਤਾਜ਼ੀ ਹੁੰਦੀ ਹੈ, ਤਾਜ਼ੀ ਨੂੰ ਜਦੋਂ ਮਰਜ਼ੀ ਫੋਨ ਲਾ ਲੈ।
ਜਦੋਂ ਮਰਜ਼ੀ ਫੋਨ ਲਾ ਲਈ, ਠੀਕ ਹੈ ਨਾ, ਪੰਤਾਲੀ ਪੰਜਾਹ ਹਜ਼ਾਰ ਵਾਲਾ ਫੋਨ ਨਾ ਲਾਇਆ ਕਰੇ ਆਪਾਂ ਨੂੰ ਬਈ।
ਪੰਜਾਹ ਤੋਂ ਬਾਹਰ ਰੇਂਜ ਲਿਆਉਂਦੇ ਆਪਾਂ।
ਆਪਣੇ ਆਲ ਵਿੱਚ ਸੱਤਰ ਅੱਸੀ ਹਜ਼ਾਰ ਤੋਂ ਸਟਾਰਟਿੰਗ ਹੀ ਹੁੰਦੀ ਹੈਗੀ, ਚਲੋ ਵਿੱਚ ਆ ਜਾਂਦੇ ਹੌਲੀ ਭਾਜੀਆਂ ਵੀ, ਪਰ ਆਪਾਂ ਨੂੰ ਪੰਤਾਲੀ ਤੋਂ ਪੰਜਾਹ ਹਜ਼ਾਰ ਵਾਲਾ ਫੋਨ ਨਾ ਲਾਵੇ ਵੀਰ ਕੋਈ ਵੀ।
ਠੀਕ ਹੈ, ਠੀਕ ਹੈ। ਜਿਹੜੀ ਆਪਾਂ ਅੱਜ ਜਰਸੀ ਵੱਛੀ ਦੇਖੀ ਜਾਂਦੇ ਹਾਂ ਵੀਰ, ਸੂਆ ਕਿਹੜਾ?
ਇਹ ਵੀਰੇ ਪਹਿਲੇ ਨਾ ਮੂੰਹੋਂ ਦੋ ਦੋਂਦੀ ਆ ਹਜੇ, ਦੋਂਦੀ ਹੈ ਵੀਰੇ
ਮੂੰਹੋਂ ਦੋਂਦੀ ਤੇ ਲੇਵਾ ਕਰਮ ਵਾਲੀ ਬਹੁਤ ਸੋਹਣਾ, ਗੁਲਾਬੀ ਗੁਲਾਬੀ ਜਮਾ ਹਨਾ, ਜਿਵੇਂ ਹੁਣ ਸਕੰਜਵੀਂ ਦੀ ਰੁੱਤ ਆ ਗਈ ਇਹ।
ਬਾਈ। ਜਿਵੇਂ ਪਹਿਲਣ ਆ ਨਾ ਬੱਸੀ, ਨਹੀਂ ਭਲਾ ਪਾਉਣੀ ਚਾਹੀਦੀ ਬੱਸੀ ਨੂੰ, ਠੀਕ ਹੈ ਨਾ ਗੱਲ?
ਠੀਕ ਹੈ,
ਵੀ ਐ ਮੰਨ ਕੇ ਚੱਲ ਵੀ ਮਾੜੀ ਭਾਲ ਨਹੀਂ ਸਿੱਟੀ ਬੱਸੀ ਨੇ ਹਜੇ ਤਾਂ, ਇੱਕ ਹਫ਼ਤਾ ਪੈਂਡਿੰਗ ਪਿਆ ਬੱਸੀ ਦਾ।
ਠੀਕ ਹੈ,
ਥਣ ਦੇ ਲਾਥੀ ਚਵਾਈ ਵਾਲਾ ਗਾ ਅਸਲ ਆ, ਜਮਾ ਜਿੰਨਾ ਵੀ ਲੇਵਾ ਓਰੀਜਨਲ ਆ, ਕੋਈ ਐ ਨਹੀਂ ਹੈਗਾ ਵੀ ਭਲਾ ਦਿੰਦਾ ਨਹੀਂ ਵਿੱਚ ਬੱਸੀ ਭਲਾ ਪਾਈ ਨੇ ਪਹਿਲਾਂ ਹੁੰਦੀਆਂ ਨੇ ਜਿਵੇਂ ਵੀ ਪਾ ਉਹ ਕੰਮ ਨਹੀਂ ਹੈਗਾ ਬੱਸੀ ਦੇ ਵਿੱਚ ਉਹ।
ਠੀਕ ਹੈ। ਜਮਾ ਰੱਬ ਦੀ ਮੂਰਤੀ ਬਣਾਈ ਵੇਖ ਹਨਾ।
ਹਾਂ ਬਾਈ, ਉਹ ਚੀਜ਼ਾਂ ਨਹੀਂ ਗੀ ਇਹ, ਜਿਵੇਂ ਹੁਣ ਦੇ ਵੀ ਟੀਕੇ ਨਹੀਂ ਚੱਲਦੇ ਗੇ ਵੀ ਭਾਲ ਵਾਲਾ ਦਾ ਨਾਮੋ ਨਿਸ਼ਾਨ ਹੀ ਜਾਂਦਾਗਾ, ਉਹ ਚੀਜ਼ਾਂ ਫਿੱਟ ਫਿੱਟ ਲੇਵੇ ਦੀ ਬੱਸੀ ਆ।
ਹਾਂ,
ਮਾੜਾ ਆਪਾਂ ਦੰਦ ਵੀ ਚੈੱਕ ਕਰਾ ਦਿੰਦੇ ਆ, ਮੂੰਹ ਦੋਂਦੀ ਹੋਈ ਆ ਇਹ
ਸੋ ਮੂੰਹੋਂ ਦੋਂਦੀ ਆ, ਦੋਗੇ ਦੰਦ ਕੱਢੇ ਹੀ ਆ ਹਜੇ, ਦਿਨ ਪੰਦਰਾਂ ਹੋਇਆ ਕੱਢਿਆ ਨੂੰ ਸਾਰੇ।
ਹੈ ਦੋ ਕਾਢੇ ਹੀ ਨੇ ਵੀਰੇ ਹਜੇ ਬੱਸੀ ਨੇ, ਮਹਾ ਪੰਦਰਾਂ ਤੋਂ ਵੀਹ ਦਿਨ ਹੀ ਹੋਏ ਨੇ ਬੱਸੀ ਨੂੰ ਕੱਢੇ ਨੂੰ, ਨਹੀਂ ਤਾਂ ਬੱਸੀ ਐ ਮੰਨ ਕੇ ਚੱਲ ਵੀ ਉਮਰ
ਠੀਕ ਹੈ। ਇਹਦਾ ਕੋਈ ਬਾਇਓਡਾਟਾ ਪਤਾ ਵੀ ਆਪ ਕਿਹੜੇ ਦੀ ਹੈ, ਕਿਹੜਾ ਸੀਮਨ ਲੱਗਿਆ ਕਿ?
ਬਈ। ਦੇਖ ਮਾਲਕ ਕਹਿੰਦੇ ਵੀ ਅੱਗੇ ਵੀ ਬਈ ਟੌਪ ਦੇ ਲਵਾਇਆ ਹੋਇਆ ਸੀਮਨ ਅੱਗੇ ਜਰਸੀ ਦੇ ਤੇ
ਠੀਕ ਹੈ, ਪਰ ਕਨਫਰਮ ਨਹੀਂ ਹੈਗਾ।
ਕਨਫਰਮ ਨਹੀਂ ਹੈਗਾ। ਇਹ ਚਾਲੀ ਇੱਕ ਅਠੱਤੀ ਦੀ ਆਪ ਆ ਬਈ ਬੱਸੀ, ਇਹ
ਤੇ ਚਾਲੀ ਇੱਕ ਅਠੱਤੀ ਦੀ ਆਪ ਆ।
ਆਪ ਆ ਗਈ।
ਤੇ ਪੁੱਤਾਂ ਦੀ ਥੱਲੇ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ। ਇੱਕ ਤਾਂ ਹੁੰਦਾ ਕੋਈ ਦਿਖਾਵਾ ਜਾਂ ਜ਼ੂਮ ਜਾਂ ਕਰ ਦੇਣਾ ਫਲਾਨਾ, ਸੋ ਇਹ ਤਾਂ ਕਹਿੰਦੀ,
ਇੱਕ ਆਇਆ ਨਾ ਵੀਰ ਜਿਹੜਾ ਵੀ ਸੌਦਾ ਕਰੂਗਾ ਵੀਰ, ਠੀਕ ਹੈ ਨਾ ਗਾ, ਵੀ ਛੋਟੀ ਮੰਨ ਕੇ ਸੌਦਾ ਨਾ ਕਰੇ, ਵੀ ਇੱਕ ਹੁੰਦੇ ਛੋਟੀਆਂ ਜਰਸੀਆਂ ਪਾਉਂਦੀਆਂ ਨੇ ਹਨਾ, ਉਹ ਸੌਦਾ ਮੰਨ ਕੇ ਨਾ ਕਰੀ।
ਸੋ ਇਹ ਤਾਂ ਜਮਾ ਮੰਨ ਕੇ ਚਲੋ ਵੀ ਜਾਇਜ਼ ਗੱਲ ਆ, ਖੜੀ ਪੈ ਤੇ ਅੱਗੇ ਪਿੱਛੇ ਦਾ ਹਵਾਨਾ।
ਹੈ ਪਹਿਲੇ ਨਾ ਬੱਸੀ ਆ ਇਹ ਤਾਂ, ਇਹ ਤਾਂ ਬਣਨਾ ਬੱਸੀ ਨੇ ਅੱਗੇ ਪਿੱਛੇ ਦਾ
ਦਿਨ ਕਿਆ ਕੱਢਦੀ ਪਈ ਆ ਜੇ?
ਬਈ। ਇਹ ਇੱਕ ਹਫ਼ਤਾ ਪੈਂਡਿੰਗ ਪਿਆ ਇਹਦਾ, ਇੱਕ ਹਫ਼ਤਾ ਬਾਕੀ ਪਿਆ।
ਹਲੇ ਹਫਤਾ ਬਾਕੀ ਪਿਆ।
ਬੰਦੇ ਨੂੰ ਨੌ ਤਰੀਕ ਨੂੰ ਦਿਨ ਪੂਰੇ ਨੇ ਇਹਦੇ, ਅੱਜ ਨੂੰ ਛੇ ਦਿਨ ਦਾ ਪਏ ਨੇ, ਵੀ ਇੱਕ ਦੋ ਦਿਨ ਉੱਪਰ ਦੀ ਵੀ ਲਿਆ ਸਕਦੀ ਹੈਗੀ।
ਠੀਕ ਹੈ, ਬਣੂ ਕਰੂ ਕੁਛ ਨਾ ਕੁਛ।
ਮੈਂ ਕਹਿੰਦਾ ਬਾਈ ਉਦੋਂ ਕੁਛ ਗੱਲ ਕੁਛ ਹੋਰ ਹੋਣੀ ਆ, ਜਿੰਨਾ ਵੀ ਹੱਥੀ ਚਵਾਈ ਵਾਲਾ ਲੇਵਾ
ਠੀਕ ਹੈ, ਤੋਰੀ ਫਿਰ ਇਹਨੂੰ। ਸੋ ਵੀਰੇ ਇੱਕ ਹਫਤਾ ਵੀਰ ਦੱਸਦਾ ਹਾਲੇ ਬਾਕੀ ਪਿਆ। ਤੇ ਲੇਵਾ ਦੇਖੋ ਫਿੱਟ ਫਾੜ ਜਮਾ, ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਤੇ ਟੋਆ ਤੇ ਕੰਨ ਜਮੇ ਨਿੱਕਾ ਨਿੱਕਾ, ਤੇ ਰੰਗਬਾਜ਼ ਆ ਪੂਰੀ ਬੱਚੀ ਸਾਫ ਸੁਥਰੀ, ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਤੇ ਤੋਰਾ ਵਗੈਰਾ ਦੇਖੋ, ਖੜਨੀ ਖੁੜਨੀ ਜਮਾਂ। ਤੇ ਜਿਵੇਂ ਰਿੰਗ ਦੇ ਵਿੱਚ ਚਮਕਾ ਕੇ ਤੋਰਦੇ ਹੁੰਦੇ ਆਪਾਂ ਤੇ ਜੱਜ ਸਾਹਿਬਾਂ ਚੈੱਕ ਕਰਦੇ ਹੁੰਦੇ ਆ, ਉਹ ਸਭ ਸਿਸਟਮ ਹੈ ਜਮਾਂ। ਅੱਜ ਤੁਸੀਂ ਜੱਜ ਹੀ ਹੋ ਜਮਾਂ, ਤੇ ਜਿਹੜਾ ਵੀ ਨਿਰਖ ਕਰਦਾ ਤਾਂ ਉਹਨੂੰ ਪਤਾ ਲੱਗ ਹੀ ਜਾਣਾ ਵੀ ਚੀਜ਼ ਕਿੰਨੀ ਚੰਗੀ ਹੈਗੀ। ਤੇ ਤੁਰਨੀ ਤਰਨੀ ਦੇਖੋ, ਖੜਨੀ ਖੁੜਨੀ। ਬਾਕੀ ਮੇਨ ਗੱਲ ਜਿਹੜੀ ਜਰਸੀ ਦੇ ਵਿੱਚ ਜੋ ਚਾਲੀ ਪੰਤਾਲੀ ਦਾ ਭਾਅ ਹੁੰਦਾ ਤੇ ਆਪਾਂ ਕਹਿੰਦੇ ਵੀ ਅੱਜ ਕੀ ਗੱਲ ਲੱਖ ਸਵਾ ਲੱਖ ਤੇ ਜਾਈ ਜਾਂਦਾ। ਆ ਜਿਹੜੀ ਥੱਲੇ ਚੀਜ਼ ਦਿੰਦੀ ਆ ਤੁਰਦੀ, ਇਹ ਦੱਸਦੀ ਹੁੰਦੀ ਆ। ਇਹਦੇ ਵਿੱਚ ਤੀਹ
ਬਈ ਲੈਗ ਸਕੋਰ ਦੱਸਦਾ ਬੱਸੀ ਦੇ ਵਿੱਚ ਵੀ ਮੈਂ ਕਿੰਨੀ ਬਰੀਡ ਦੇ ਵਿੱਚ
ਇਹਨਾਂ ਵਿੱਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਦਾ ਫਰਕ ਪੈ ਜਾਂਦਾ ਇਹਨਾਂ ਗੱਲਾਂ ਦੇ ਵਿੱਚ।
ਬਈ ਪੈਂਦਾ ਸਾਰਾ ਕੁਝ ਜੱਜਮੈਂਟ ਜਦੋਂ ਬਈ ਉਹ ਵੀ ਜੱਜ ਕਰਦੇ ਆ ਨਾ। ਪਹਿਲੀ ਗੱਲ ਤਾਂ ਬੱਸੀ ਦੀ ਪਹਿਲਾਂ ਖੜਮੀ ਦੇਖਦੇ ਵੀ ਕਿੱਦਾਂ ਦੀ ਹੁੰਦੀ ਹੈ, ਲੈਗ ਸਕੋਰ ਚੈੱਕ ਕਰਦੇ ਨੇ, ਫਿਰ ਉਹਨਾਂ ਪੇਟ ਦੇਖਦੇ, ਜਿਹੜੀ ਆਹ ਚੀਜ਼ਾਂ ਦੇ ਨਾ ਸਭ ਤੋਂ ਮੇਨ ਇਹ ਚੀਜ਼ਾਂ ਹੁੰਦੀਆਂ ਨੇ ਫਿਰ ਉਹਨਾਂ ਦੀਆਂ।
ਉਹੀ ਤਾਂ ਗੱਲ ਆਪਾਂ ਨੋਟ ਕਰੀ ਜਾਂਦੇ ਆ।
ਜਿਹਦਾ ਪੇਟ ਹੋਊਗਾ ਉਹ ਬੱਸੀ ਸਿਲੈਕਸ਼ਨ ਕਰਨਗੇ ਪਹਿਲਾਂ, ਉਹ ਦੇਖ ਲੇ ਬੰਦਾ, ਠੀਕ ਹੈ ਨਾ ਗੱਲ?
ਜਾਇਜ਼ ਗੱਲ ਆ ਜਮਾਂ। ਇਹ ਮੰਨ ਕੇ ਜਿਹੜਾ ਵੀ ਸ਼ੌਂਕ ਰੱਖਦੇ ਆਪਾਂ ਬਰੀਡ ਤਿਆਰ ਕਰਨੀ ਆ,
ਐ ਨਹੀਂ ਹੈਗੀ ਵੀ ਨਾਲ ਦੇਖੀ ਬਈ ਸਿੱਧੀ ਖੜੀ ਕਰ, ਸਾਰੀ ਸ਼ਟਰ ਰੇਟ ਨਸਾ ਜਿੰਨੀ ਵੀ ਹੈਗੀ ਸਿੱਧੀ ਐ, ਮੈਂ ਕਹਣਾ ਬਈ ਸਿੱਧੀ ਆ ਬੱਸੀ, ਕੋਈ ਓਵਰ ਫੈਂਟ ਨਹੀਂ ਐ ਵੀ ਮੋਟੜ ਜੀ ਜਾਂ ਹਨਾ, ਜਿੰਨੀ ਸਾਰੀ ਬਰੀਕ ਚ ਆ ਬੱਸੀ।
ਜਮਾਂ ਰੇਲ ਦੀ ਨਹੀਂ ਵਾਂਗੂ ਹਨਾ ਸਾਡੀ ਜਮਾਂ। ਸੋ ਦੇਖੋ, ਹਾਂ, ਸੋ ਜਾਇਜ਼ ਗੱਲ ਆ ਜਮਾਂ।
ਦੁੱਧ ਨਾਰਮਲੀ ਹੈ ਨਾ ਬਈ, ਜਿੱਥੇ ਤੱਕ ਆਪਣਾ ਆਈਡੀਆ ਹੈਗਾ ਵੀ ਆਪਣੇ ਘਰੇ ਸੂਈ ਮੈਂ ਪੱਚੀ ਕਿਲੋ ਪੋਲੇ ਹੱਥਾਂ ਦੁੱਧ ਚਵਾ ਦੂੰਗਾ, ਮਾਲਕ ਨੇ ਆਪਾਂ ਕਿੱਲੇ ਕੁਛ ਕਹਿ ਨਹੀਂ
ਬਸ ਦੇਣਾ ਬਰੀਡ ਨੇ ਦੇਣਾ ਉਹਦਾ, ਆਪਾਂ ਕੌਣ ਹੁੰਨੇ ਚਵਾਉਣ ਵਾਲੇ ਹਨਾ। ਸੋ ਇਹਦੀ ਬਰੀਡ ਆਪਾਂ ਜੱਜ ਕਰ ਸਕਦੇ ਆ। ਬਹੁਤ ਚੰਗਾ ਖੂਬਸੂਰਤ ਨਗੀਨਾ ਦਿਖਾਇਆ ਤੁਹਾਨੂੰ ਜਮਾਂ ਅੱਜ। ਬਹੁਤ ਵੀਰ ਕਹਿੰਦੇ ਅਸੀਂ ਜਰਸੀ ਲੈਣੀ ਆ, ਭਾਵੇਂ ਪੈਸੇ ਵੱਧ ਲੱਗ ਜਾਣ। ਸੋ ਅੱਜ ਕਣਕ ਵੀ ਆਈ ਵੀ ਹੈ ਤੁਹਾਡੀ, ਤੇ ਹੁਣ ਮੰਨ ਕੇ ਚੱਲੋ ਇਹ ਨਹੀਂ ਗੱਲ ਵੀ ਆਪਾਂ ਰਾਏ ਕਰਨੀ ਆ, ਬਸ ਆੜ੍ਹਤੀ ਤੋਂ ਮੈਸੇਜ ਕਰਾ ਦਿਓ ਸਿੱਧਾ ਖਾਤੇ 'ਚ, ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਚੀਜ਼ ਦਿਖਾ ਦੇ ਨਗੀਨਾ ਜਮਾਂ। ਸੋ ਭਾਵੇਂ ਆਪਣੀ ਵਪਾਰ ਦਾ ਨਿੱਤ ਕਰਦੇ, ਮਹੀਨੇ 'ਚ ਦੋ ਤਿੰਨ ਨਹੀਂ ਆਉਂਦੇ ਫਿਰ ਨਾ ਟੌਪ ਕਲਾਸ ਦਾ।
ਦੋ ਤਿੰਨ ਉਹ ਹੁੰਦੀ ਨੇ ਬਈ, ਬਾਹਲੇ ਨਹੀਂ ਨਗੀਨੇ ਉਹਦੇ, ਇੱਕ ਨਗੀਨਾ ਆਪਣੇ ਕੋਲੇ ਹੋਰ ਹੈਗਾ ਤੇ ਉਹਦੀ ਵੀ ਆਪਾਂ ਫਿਰ ਜਦੋਂ ਤਿਆਰੀ ਚ ਹੋਊਗੀ ਉਹ ਕੱਚੀ, ਉਹਦੀ ਆਪਾਂ ਫਿਰ ਉਹ ਵੀਡੀਓ ਦਿਖਾਵਾਂਗੇ।
ਠੀਕ ਆ, ਹਾਲੇ ਕੱਚੀ ਆ ਹਨਾ। ਇਹਦਾ ਫਿਰ ਭਾਅ ਯਾਰ ਕੀ ਰਹੂਗਾ
ਵਾਹ ਬਈ ਕਰਾਂਗੇ ਫੋਨ ਤੇ ਹੋਊਗਾ ਜਾਇਜ਼ ਜੀ।
ਚੀਜ਼ ਦੇ ਹਿਸਾਬ ਨਾਲ?
ਵੀਰ ਕਈ ਵਾਰ ਕਹਿੰਦਾ ਬਈ ਸਾਡਾ ਸੌਦਾ ਆ ਗਿਆ ਵੀ ਕੋਲੇ ਆ ਕੇ ਆਓ ਕਰਾਂਗੇ ਹਨਾ, ਕੋਲੇ ਆ ਜੂ ਸੱਕ ਦੀ ਕੋਈ ਗੱਲ ਨਹੀਂ ਵੀਰੇ।
ਹਾਂ
ਕਈ ਵਾਰ ਆਉਣ ਵਾਲੇ ਵੀਰਵਾਰ ਚ ਆ ਕਹਿਣਾ ਬਈ ਤੁਸੀਂ ਪਹਿਲਾਂ ਵੇਚਤੀ ਵੀਰੇ, ਠੀਕ ਹੈ ਨਾ, ਉਹ ਵੇਚ ਵੀ ਸਕਦੇ,
ਹਾਂ, ਜੇ ਕੋਲੇ ਆ ਜਾਣ ਤਾਂ ਉਹਨਾਂ ਨੂੰ ਕੈਸ਼ ਮਤਲਬ ਖੜੀ ਹੋਈ ਤਾਂ ਲੈ ਜਾਣਗੇ।
ਖੜੀ ਹੋਏ ਲੈ ਜਾਣਗੇ ਬਈ, ਠੀਕ ਹੈ ਨਾ ਗੱਲ?
ਨਹੀਂ ਜਾਇਜ਼ ਗੱਲ ਆ, ਜਾਂ ਸਾਈ ਪਾ ਕੇ ਕਹਿ ਦੇਣ ਵੀ ਹਾਂ ਸਾਡੀ ਪੱਕੀ ਹੈ।
ਉਹ ਬਾਈ ਸੌ ਰੁਪਇਆ ਬੱਚੇ ਬਾਈ ਹਜ਼ਾਰ ਪਾ ਕੇ ਵੀ ਆਉਂਦੇ ਨਹੀਂ ਹੈਗੇ ਬੰਦੇ,
ਜਾਇਜ਼
ਦਸ ਹਜ਼ਾਰ ਤੋਂ ਘੱਟ ਸਾਈ ਨਾ ਪਾਉਣ ਬੰਦੇ।
ਜਾਇਜ਼
ਦਸ ਹਜ਼ਾਰ ਤਾਂ ਬਾਈ ਘੱਟ ਸਾਈ ਨਾ ਪਾਉਣ, ਜਿਹਨੇ ਵੀਰ ਨੇ ਲੈਣੀ ਕੋਈ ਦਿੱਕਤ ਨਹੀਂ, ਠੀਕ ਹੈ ਨਾ ਗੱਲ?
ਜਾਇਜ਼ ਗੱਲ ਹੈ। ਜਦੋਂ ਦਸ ਹਜ਼ਾਰ ਪਾਇਆ ਹੋਇਆ ਤਾਂ ਗਾਂ ਕਿਵੇਂ ਨਾ ਘਰੇ ਖੜੀ ਖੜੀ ਹੋਊਗੀ।
ਹਾਂ।
ਸੋ ਜਾਇਜ਼ ਕਰਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਟੌਪ ਕਲਾਸ ਮੁੰਦਰ ਦਾ ਨਗੀਨਾ ਦਿਖਾਦਾ ਜਮਾ, ਕਿਆ ਬਾਤ ਆ। ਸੋਨਾ ਕਿਹੜੀ ਆ ਜਿਹਨੂੰ ਕਹਿੰਦੇ ਹੁੰਦੇ ਆ ਉਹ ਦਿਖਾਦਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਨਵੇਂ।